ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ।
ਇੱਕ ਪਿੰਡ ਦੇ ਵਿੱਚੋਂ ਉੱਠ ਕੇ ਪਹਿਲਾਂ ਫੌਜ ਦੀ ਸੇਵਾ ਕਰਨੀ, ਫਿਰ ਸਰਪੰਚ ਬਣ ਕੇ ਨਗਰ ਦੀ ਸੇਵਾ ਕਰਨੀ, ਲੋਕਾਂ ਦੇ ਵਿੱਚ ਸਮਾਜਿਕ ਤੌਰ ਤੇ ਆਪਣਾ ਰੁਤਬਾ ਬਣਾਉਣਾ ਔਰ ਪਰਿਵਾਰ ਨੂੰ ਚੰਗੀ ਸਿੱਖਿਆ ਦੇ ਕੇ ਇਸ ਮੰਜ਼ਿਲ ਤੱਕ ਪਹੁੰਚਾਉਣਾ, ਇਹ ਮੈਂ ਸਮਝਦਾ ਉਹਨਾਂ ਦੀ ਜ਼ਿੰਦਗੀ ਦੀ ਬਹੁਤ ਵੱਡੀ ਪ੍ਰਾਪਤੀ ਹੈ।
ਨਾਨਕ ਗੁਰ ਭੇਟੋ ਵਾਰਿਆ, ਜਿਨ ਹਰ ਨਾਮ ਦੀਆ।
ਜਿੱਥੇ ਫੌਜ ਦੇ ਵਿੱਚ ਉਹਨਾਂ ਨੇ ਆਪਣੇ ਜੀਵਨ ਨੂੰ ਸ਼ੁਰੂਆਤ ਕੀਤੀ ਤੇ ਆਪਣੇ ਸਰੀਰ ਦੇ ਉੱਪਰ ਗੋਲੀਆਂ ਵੀ ਚੱਲੀਆਂ ਤੇ ਉਸ ਦੇ ਨਾਲ ਸਮਾਜ ਦੀ ਸੇਵਾ, ਆਪਣੀ ਕਿਸਾਨੀ ਨਾਲ ਜੁੜੇ ਰਹੇ ਤੇ ਇਸ ਪੂਰੇ ਇਲਾਕੇ ਨੂੰ ਉਹਨਾਂ ਨੇ ਨਾਲ ਲੈ ਕੇ ਚੱਲੇ।
ਹੱਸਣਾ ਸੋਣਾ ਵਿਸਰ ਗਿਆ ਹੈ ਵਰਣਾ।
ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਜੋ ਘਾਲਣਾ ਘਾਲੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਸਿਧਾਂਤ ਤੇ ਚੱਲ ਕੇ ਨਾ ਕੇਵਲ ਆਪਣੀ ਸੰਤਾਨ ਨੂੰ, ਆਪਣੇ ਪਰਿਵਾਰ ਨੂੰ, ਬਲਕਿ ਦੂਰ ਦਰੇਡੇ ਤੱਕ ਆਪਣੀ ਕੌਮ ਦੇ ਵਿੱਚ ਜੋ ਨਾਂ ਕਮਾ ਕੇ ਗਏ, ਉਹ ਤੇ ਅਸੀਂ ਮਾਣ ਕਰ ਸਕਦੇ ਹਾਂ, ਉਹ ਤੇ ਅਸੀਂ ਗੌਰਵ ਕਰ ਸਕਦੇ ਹਾਂ।
ਗੁਰਮੁਖ ਤੇ ਆਵੇ ਤੇ ਅੰਮ੍ਰਿਤ ਪਾਵੇ, ਸੇ ਸੁੱਚੇ ਹੋਹੀ।
ਉਹਨਾਂ ਦੇ ਜਾਣ ਤੋਂ ਬਾਅਦ ਜਿਸ ਤਰ੍ਹਾਂ ਉਹਨਾਂ ਨੇ ਪੰਜਾਬ ਪ੍ਰਤੀ, ਦੇਸ਼ ਪ੍ਰਤੀ ਔਰ ਖਾਸ ਤੌਰ ਸਾਡੇ ਇਲਾਕੇ ਪ੍ਰਤੀ ਜਾਂ ਨਗਰ ਪ੍ਰਤੀ ਉਹਨਾਂ ਨੇ ਕੰਮ ਕੀਤੇ, ਸਮਾਜ ਸੇਵਾ ਦੇ ਕੰਮ ਕੀਤੇ ਤੇ ਹਰ ਖੇਤਰ ਦੇ ਵਿੱਚ ਉਹਨਾਂ ਦਾ ਨਾਂ ਰਿਹਾ, ਭਾਵੇਂ ਖੇਡਾਂ ਦਾ ਖੇਤਰ ਸੀਗਾ, ਭਾਵੇਂ ਦੇਸ਼ ਸੇਵਾ ਦੇ ਖੇਤਰ ਵਿੱਚ ਉਹਨਾਂ ਨੇ ਪਹਿਲਾਂ ਮਿਲਟਰੀ ਵਿੱਚ ਕੰਮ, ਫ- ਫੌਜ 'ਚ ਨੌਕਰੀ ਕੀਤੀ ਔਰ ਉਹਨਾਂ ਦੀ ਦੇਣ ਨੂੰ ਅੱਜ ਸਾਰਾ ਸਮੁੱਚਾ ਪੰਜਾਬ, ਸਮੁੱਚਾ ਦੇਸ਼, ਸਮੁੱਚਾ ਅ, ਨਗਰ, ਸਾਡਾ ਇਲਾਕਾ ਇਸ ਕਰਕੇ ਯਾਦ ਕਰਦਾ ਕਿਉਂਕਿ ਉਹਨਾਂ ਨੇ ਹਮੇਸ਼ਾ ਹੀ ਜਿਹੜੀ ਉਹਨਾਂ ਦੀ ਸਿੱਖਿਆ ਸੀ ਉਹ ਹਾਂ ਪੱਖੀ, ਉਸਾਰੂ ਪੱਖੀ ਅਤੇ ਉਹਨਾਂ ਦੀ ਸੋਚ ਸੀ ਵੀ ਸੱਚ ਸਿਧਾਂਤ ਤੇ ਚੱਲ ਕੇ ਲੋਕਾਂ ਦੀ ਸੇਵਾ ਕਰਨੀ ਆ।
ਅੱਜ ਸਾਡੇ ਬਾਪੂ ਸੂਬੇਦਾਰ ਕਰਤਾਰ ਸਿੰਘ ਜੀ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ। ਇਲਾਕੇ ਦੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ, ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚ ਰਹੇ ਹੈ। ਸਾਨੂੰ ਵੀ ਮੌਕਾ ਮਿਲਿਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਭੇਂਟ ਕਰਨ ਦਾ।
ਜੋ ਇਹ ਸੇਵਾਵਾਂ, ਚਾਹੇ ਉਹ ਪੰਥਕ ਸੇਵਾਵਾਂ ਹੋਣ, ਰਾਜਨੀਤਿਕ ਸੇਵਾਵਾਂ ਹੋਣ, ਚਾਹੇ ਕਿਸੇ ਲੋੜਵੰਦਾਂ ਦੀ ਮਦਦ ਦੀ ਗੱਲ ਹੋਵੇ, ਕੌਮ ਅਤੇ ਪੰਥ ਦੀ ਗੱਲ ਹੋਵੇ, ਮੈਂ ਸਮਝਦਾ ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ।
ਜਿੰਨੀ ਗੁਰੂ ਪਾਤਸ਼ਾਹ ਦੀ ਕਿਰਪਾ ਇਸ ਪਰਿਵਾਰ ਦੇ ਉੱਪਰ ਹੈ, ਮੈਂ ਸਮਝਦਾ ਉਨੀ ਨਿਮਰਤਾ ਕੁੱਟ-ਕੁੱਟ ਕੇ ਪਰਿਵਾਰ ਦੇ ਵਿੱਚ ਭਰੀ ਹੋਈ ਹੈ।
ਲਗਾਤਾਰ ਮੇਰੇ ਖਿਆਲ ਕਿੰਨੇ ਵਿਅਕਤੀ ਨਾਲ ਗਏ, ਤਿੰਨ ਸੌ ਚਾਰ ਸੌ ਵਿਅਕਤੀ ਨਾਲ ਗਿਆ ਔਰ ਉੱਥੇ ਜਾ ਕੇ ਹੱਥਾਂ ਨਾਲ ਸੇਵਾ ਕੀਤੀ। ਨਾ ਉੱਥੇ ਕੋਈ ਸਾਨੂੰ ਜਾਣਦਾ ਸੀ, ਨਾ ਕੋਈ ਪਹਿਚਾਣਦਾ ਸੀ। ਇਹ ਹੈ ਮਨੁੱਖਤਾ ਦੀ ਸੇਵਾ, ਇਹ ਹੈ ਸਾਡੇ ਸਮਾਜ ਦੀ ਸੇਵਾ। ਜਿੱਥੇ ਭੀੜ ਬਣੀ ਉੱਥੇ ਜਾ ਕੇ ਸੇਵਾ 'ਚ ਹਾਜ਼ਰ ਹੋਏ।
ਸਾਰੀ ਸੰਗਤ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਇਹ ਵਿਅਕਤੀ ਨਾ ਇਹਨਾਂ ਨੂੰ ਕਿਸੇ ਗੱਲ ਦੀ ਥੋੜ ਹੈ, ਨਾ ਕਿਸੇ ਦੇ ਮੁਥਾਜੀ ਦੀ ਲੋੜ ਹੈ, ਲੇਕਿਨ ਨਿਸ਼ਕਾਮ ਹੋ ਕੇ ਸੇਵਾ ਵਿੱਚ ਜਦੋਂ ਜੁਟ ਜਾਂਦਾ ਮਨੁੱਖ, ਉਸ ਵੇਲੇ ਅਸੀਂ ਕਹਿ ਸਕਦੇ ਹਾਂ ਕਿ ਸੇਵਾ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਇਸੇ ਕਰਕੇ ਤੇ ਅੱਜ ਜੋ ਮਨ ਦੀ ਅਰਦਾਸ ਕਰਦੇ ਹੈ, ਭਾਵਨਾ ਦੇ ਨਾਲ ਅਰਦਾਸ ਕਰਦੇ ਹੈ, ਉਹ ਪਾਤਸ਼ਾਹ ਅਰਦਾਸ ਪੂਰੀ ਕਰਦਾ ਹੈ।
ਸਾਧ ਸੰਗਤ ਜੀ, ਅੱਜ ਆਪਾਂ ਬਾਪੂ ਜੀ ਦੀ ਬਰਸੀ ਤੇ ਇਕੱਠੇ ਹੋਏ ਆਂ। ਇਹ ਪਰਿਵਾਰ ਨੇ ਸਾਧ ਸੰਗਤ ਜੀ ਬਹੁਤ ਬਹੁਤ ਕੌਮ ਦੀ ਸੇਵਾ ਵੀ ਕੀਤੀ ਹੈ, ਸਮਾਜਿਕ ਤੌਰ ਤੇ ਵੀ ਸੇਵਾ ਕੀਤੀ ਹੈ। ਇਸ ਪਰਿਵਾਰ ਨੇ ਦੇਸ਼ਾਂ ਵਿਦੇਸ਼ਾਂ ਤੱਕ ਬਹੁਤ ਨਾਮ ਬਣਾਇਆ ਹੈ ਆਪਣਾ।
ਪੰਜਾਬ ਦਾ ਇੱਕ ਬਹੁਤ ਸਿਰਕੱਢ ਪਰਿਵਾਰ ਰਖੜਾ ਪਰਿਵਾਰ ਦੇ ਬਜ਼ੁਰਗਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ ਆਏ ਆ।
ਇਹ ਜਿਹੜਾ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਇਹ ਜਿਹੜਾ ਗੁਣ ਬਾਪੂ ਜੀ ਆਪਣੇ ਬੱਚਿਆਂ ਨੂੰ ਸਿਖਾ ਕੇ ਗਏ ਨੇ।
ਮੈਂ ਬਾਬਾ ਜੀ ਦਾ, ਹਜ਼ੂਰ ਦਾ, ਸਾਰੇ ਸੰਤਾਂ ਮਹਾਂਪੁਰਸ਼ਾਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਲਫ਼ਜ਼ ਨਹੀਂ ਹਨ ਜਿਹਨਾਂ ਨਾਲ ਮੈਂ ਧੰਨਵਾਦ ਕਰ ਸਕਾਂ, ਨਾ ਹੀ ਲਫ਼ਜ਼ ਬਣ ਸਕਦੇ ਨੇ।
ਇਹ ਤਾਂ ਬਾਬਾ ਜੀ ਦੀ ਕਿਰਪਾ ਹੈ, ਤੁਹਾਡੀ ਮਿਹਰ ਹੈ। ਤੁਸੀਂ ਹਰ ਸਾਲ, ਤਕਰੀਬਨ ਅਠਾਈ ਸਾਲ ਹੋ ਗਏ, ਤੁਸੀਂ ਹਰ ਸਾਲ ਤੁਸੀਂ ਦਰਸ਼ਨ ਦਿੰਦੇ ਹੋ, ਤੁਹਾਡੇ ਕਰਕੇ ਸਾਰਾ ਕੁਝ ਇਹ ਹੈ। ਸੋ ਜਿੰਨਾ ਵੀ ਧੰਨਵਾਦ ਕਰਾਉਣਾ ਥੋੜ੍ਹਾ ਹੈ। ਸਾਰੀ ਸੰਗਤ ਦਾ ਇੰਨੀ ਗਰਮੀ ਦੇ ਵਿੱਚ ਬਾਬਾ ਜੀ ਨੇ ਵੀ ਤਕਲੀਫ ਦਿੱਤੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਤਕਲੀਫ ਦਿੱਤੀ ਹੈ। ਅਸੀਂ ਪ੍ਰਬੰਧ ਨਹੀਂ ਕਰ ਸਕੇ, ਉਸ ਗੱਲ ਦੀ ਵੀ ਮਾਫੀ ਮੰਗਦਾ। ਫੇਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ ਏਵਨ ਮੀਡੀਆ। ਸੂਬੇਦਾਰ ਬਾਪੂ ਕਰਤਾਰ ਸਿੰਘ ਧਾਲੀਵਾਲ, ਜਿਨ੍ਹਾਂ ਦੀ ਅਠਾਈਵੀਂ ਬਰਸੀ ਸਮਾਗਮ ਦੇ ਉੱਤੇ ਰਖੜਾ ਵਿਖੇ, ਕਰਤਾਰ ਵਿਲਾ ਰਖੜਾ ਵਿਖੇ ਬਹੁਤ ਭਾਰੀ ਇਕੱਠ ਹੋਇਆ ਉਸ ਯਾਦ ਦੇ ਵਿੱਚ, ਜਿਹਦੇ ਵਿੱਚ ਧਾਰਮਿਕ ਸ਼ਖਸੀਅਤਾਂ ਪਹੁੰਚੀਆਂ, ਰਾਜਨੀਤਿਕ ਸ਼ਖਸੀਅਤਾਂ ਪਹੁੰਚੀਆਂ ਤੇ ਇਲਾਕੇ ਦੇ ਹਜ਼ਾਰਾਂ ਲੋਕ ਉੱਥੇ ਪਹੁੰਚੇ, ਜਿਨ੍ਹਾਂ ਨੇ ਬਾਪੂ ਜੀ ਦੀ ਅਠਾਈਵੀਂ ਬਰਸੀ ਦੇ ਉੱਤੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਕੀਰਤਨ ਸਮਾਗਮ ਹੋਇਆ, ਖੂਨਦਾਨ ਕੈਂਪ ਲੱਗਿਆ, ਫ੍ਰੀ ਮੈਡੀਕਲ ਕੈਂਪ ਲਗਾਏ ਗਏ ਤੇ ਗੁਰੂ ਦਾ ਲੰਗਰ ਜਿੱਦਾਂ ਮੈਂ ਦੱਸਿਆ ਅਟੁੱਟ ਵਰਤਿਆ ਉੱਥੇ। ਤੇ ਗੱਲਬਾਤ ਕਰਦੇ ਹਾਂ ਜੀ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਨਾਲ ਹੀ ਉਹਨਾਂ ਦੇ ਉੱਤਰਾਧਿਕਾਰੀ ਜਸਦੀਪ ਸਿੰਘ ਗਿੱਲ ਉਚੇਚੇ ਤੌਰ ਤੇ ਬਾਪੂ ਜੀ ਦੇ ਜਿਹੜੇ ਬਰਸੀ ਸਮਾਗਮ ਸੀ ਉੱਥੇ ਪਹੁੰਚੇ ਤੇ ਲੰਮਾ ਸਮਾਂ ਉੱਥੇ ਉਹਨਾਂ ਨੇ ਮਤਲਬ ਰਹੇ, ਜਿੰਨਾ ਚਿਰ ਆਮ ਸੰਗਤ ਉੱਥੇ ਬੈਠੀ ਰਹੀ ਤੇ ਬਾਬਾ ਜੀ ਵੀ ਬੈਠੇ ਰਹੇ। ਉਸ ਤੋਂ ਬਾਅਦ ਪਰਿਵਾਰ ਦੇ ਨਾਲ ਜਾ ਕੇ ਲੰਚ ਕੀਤਾ, ਮਤਲਬ ਦੁਪਹਿਰ ਦਾ ਖਾਣਾ ਵੀ ਬਾਬਾ ਜੀ ਨੇ ਛਕਿਆ ਤੇ ਸੰਗਤਾਂ ਉਹਨਾਂ ਦੇ ਦਰਸ਼ਨ ਕਰਕੇ ਵੀ ਨਿਹਾਲ ਹੋਈਆਂ। ਜਿੱਥੇ ਪਰਮਪਿਤਾ ਪਰਮੇਸ਼ਵਰ ਦੀ ਬਾਣੀ ਦਾ ਸਰਬ ਕੀਰਤਨ ਹੋਇਆ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਸੰਗਤਾਂ ਨੇ ਅਰਦਾਸ ਦੇ ਵਿੱਚ ਬੇਨਤੀ ਕੀਤੀ ਵੀ ਹੇ ਪ੍ਰਮਾਤਮਾ, ਇਸ ਮਹਾਨ ਸ਼ਖਸੀਅਤ ਨੂੰ ਬਾਪੂ ਕਰਤਾਰ ਸਿੰਘ ਧਾਲੀਵਾਲ ਨੂੰ ਹਮੇਸ਼ਾ ਹੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਇਸ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਜੇ ਰਾਜਨੀਤਿਕ ਸ਼ਖਸੀਅਤਾਂ ਦੀ ਗੱਲ ਕਰੀਏ ਤਾਂ ਗੁਰਪ੍ਰਤਾਪ ਸਿੰਘ ਵਡਾਲਾ ਪਹੁੰਚੇ, ਚੀਮਾ ਸਾਹਿਬ ਪਹੁੰਚੇ, ਅਕਾਲੀ ਦਲ ਦੇ ਸੀਨੀਅਰ ਆਗੂ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜੰਗੀਰ ਕੌਰ ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਪਹੁੰਚੇ, ਇਕਬਾਲ ਸਿੰਘ ਝੁੰਦਾ, ਜਿਨ੍ਹਾਂ ਨੇ ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲਬਾਤ ਕੀਤੀ ਤਾਂ ਇਸ ਪਰਿਵਾਰ ਬਾਰੇ ਕੀਤੀ, ਬਾਪੂ ਜੀ ਬਾਰੇ ਕੀਤੀ। ਬੀਬੀ ਜੰਗੀਰ ਕੌਰ ਨੇ ਦੱਸਿਆ, ਹੋਰਾਂ ਨੇ ਵੀ ਦੱਸਿਆ ਵੀ ਬਾਪੂ ਜੀ ਦੀ ਗੱਲ ਕਰੀਏ ਤਾਂ ਫੌਜ ਦੇ ਵਿੱਚ ਪਹਿਲਾਂ ਸੇਵਾ ਕੀਤੀ, ਦੇਸ਼ ਦੀ ਸੇਵਾ ਕੀਤੀ, ਦੇਸ਼ ਤੋਂ ਬਾਹਰ ਜਾ ਕੇ ਵੀ ਜੰਗਾਂ ਉਸ ਸਮੇਂ ਦੇ ਵਿੱਚ ਬਾਪੂ ਜੀ ਨੇ ਲੜੀਆਂ, ਕਿਉਂਕਿ ਇਲਾਕੇ ਦੇ ਲੋਕ ਸਾਰੇ ਉਹਨਾਂ ਨੂੰ ਸਤਿਕਾਰ ਨਾਲ ਬਾਪੂ ਜੀ ਦੇ ਨਾਮ ਨਾਲ ਜਾਣਦੇ ਨੇ, ਇਸ ਕਰਕੇ ਅਸੀਂ ਬਾਪੂ ਜੀ ਕਹਿੰਦੇ ਹਾਂ।
ਕਈ ਲੋਕ ਜਿਹੜੇ ਨਹੀਂ ਜਾਣਦੇ, ਉਹਨਾਂ ਕਰਕੇ ਮੈਂ ਗੱਲਾਂ ਇੱਕ ਵਾਰੀ ਤੁਹਾਡੇ ਰੂਬਰੂ ਕਰਨ ਲੱਗਿਆ। ਬਾਪੂ ਜੀ ਫੌਜ ਦੇ ਵਿੱਚ ਰਹੇ, ਬਾਹਰਲੇ ਦੇਸ਼ਾਂ ਵਿੱਚ ਜਾ ਕੇ ਲੜਾਈਆਂ ਵੀ ਲੜੀਆਂ ਆਪਣੇ ਦੇਸ਼ ਦੀ ਖਾਤਰ। ਜਦੋਂ ਰਿਟਾਇਰ ਹੋ ਕੇ ਆਏ ਤਾਂ ਸਮਾਜ ਸੇਵਾ ਦੇ ਵਿੱਚ ਵੱਡੇ ਵੱਡੇ ਕੰਮ ਕੀਤੇ। ਤਿੰਨ ਸਾਲ ਬਾਅਦ ਜਦੋਂ ਪਹਿਲੀ ਛੁੱਟੀ ਆਏ ਬਾਪੂ ਜੀ, ਤਾਂ ਤਨਖਾਹ ਜਿੰਨੀ ਸੀ ਆਉਣ ਸਾਰ ਉਹ ਵੀ ਸੇਵਾ ਦੇ ਵਿੱਚ ਲਾਤੀ। ਇੱਕ ਨੇੜੇ ਪਿੰਡ ਰਖੜੇ ਦੇ ਪੈਂਦਾ ਮੰਡੌੜ, ਉਸ ਸਮੇਂ ਦੇ ਵਿੱਚ ਕੱਚੇ ਰਸਤਿਆਂ ਦੇ ਵਿੱਚ ਨੂੰ ਲੋਕ ਤੁਰ ਕੇ ਜਾਂਦੇ ਸੀ, ਪਾਣੀ ਦੀ ਪਿਆਸ ਲੱਗਦੀ ਸੀ, ਅੱਡਾ ਦੂਰ ਹੋਣ ਕਰਕੇ ਜਿਹੜੇ ਕਈ ਕਿਲੋਮੀਟਰ ਤੱਕ ਲੋਕ ਤੁਰ ਕੇ ਜਾਂਦੇ ਸੀ, ਤਾਂ ਉਹਨਾਂ ਲਈ ਉਹ ਸਾਰੀ ਤਨਖਾਹ ਹੀ ਲਗਾਤੀ। ਇੱਕ ਉੱਥੇ ਖੂਹ ਚਾਲੂ ਕਰਾਇਆ, ਉਹਦੇ ਤੇ ਉਸ ਸਮੇਂ ਕਮਰਾ ਬਣਵਾਇਆ, ਉਹ ਅੱਜ ਤੱਕ ਵੀ ਉੱਥੇ ਉਹਦੀਆਂ ਯਾਦਾਂ ਹੈਗੀਆਂ। ਅਨੇਕਾਂ ਹੀ ਕੰਮ ਨੇ ਬਾਪੂ ਜੀ ਦੇ ਹਿੱਸੇ ਜਿਹੜੇ ਆਏ ਨੇ, ਜਿਹੜੇ ਲੋਕ ਸੇਵਾ ਦੇ ਕੰਮ ਕੀਤੇ ਨੇ। ਬਾਪੂ ਜੀ ਨੇ ਤੇ ਮਾਤਾ ਜੀ ਨੇ ਜੋ ਗੁੜ੍ਹਤੀ ਦਿੱਤੀ ਹੈ ਇਸ ਪਰਿਵਾਰ ਨੂੰ, ਉਹ ਬਾਪੂ ਜੀ ਦੇ ਪੂਰਨਿਆਂ ਤੇ ਪਰਿਵਾਰ ਚੱਲ ਰਿਹਾ। ਸਰਦਾਰ ਦਰਸ਼ਨ ਸਿੰਘ ਧਾਲੀਵਾਲ ਯੂ ਐਸ ਏ ਦੇ ਵਿੱਚ ਰਹਿੰਦੇ ਨੇ, ਵੱਡੇ ਧਨਾਢ ਬਿਜ਼ਨਸਮੈਨ ਨੇ। ਤੇ ਉਹਨਾਂ ਦੇ ਭਰਾਵਾਂ ਦੀ ਗੱਲ ਕਰੀਏ, ਦੂਸਰੇ ਦੀ ਗੱਲ ਸਰਦਾਰ ਸੁਰਜੀਤ ਸਿੰਘ ਰਖੜਾ ਜਿਹੜੇ ਸਾਬਕਾ ਵਜ਼ੀਰ ਨੇ, ਤੇ ਚਰਨਜੀਤ ਸਿੰਘ ਧਾਲੀਵਾਲ ਜਿਹੜੇ ਯੂ ਐਸ ਏ ਦੇ ਵਿੱਚ ਵੱਡੇ ਭਰਾ ਦੇ ਨਾਲ ਬਿਜ਼ਨਸ ਦੇ ਵਿੱਚ ਹੱਥ ਵਟਾਉਂਦੇ ਨੇ। ਜਦੋਂ ਪੰਜਾਬ ਆਉਂਦੇ ਆ ਤਾਂ ਰਖੜਾ ਸਾਹਿਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਵੱਡੇ ਦਰਸ਼ਨ ਜੀ ਤੇ ਇਹਨਾਂ ਪਰਿਵਾਰ ਦੀ ਜੇ ਮੈਂ ਗੱਲ ਕਰਾਂ ਤਾਂ ਇੱਕ ਦੋ ਗੱਲ ਸਾਂਝੀ ਕਰਦੇ ਆ, ਤੇ ਲਿਸਟ ਤਾਂ ਬਹੁਤ ਲੰਬੀ ਆ ਕੰਮਾਂ ਦੀ, ਮਤਲਬ ਜੇ ਆਪਾਂ ਉਹ ਕੰਮ ਗਿਣਾਉਣ ਲੱਗ ਜਾਈਏ ਤਾਂ ਬਹੁਤ ਹੀ ਸਮਾਂ ਲੱਗੂਗਾ। ਜਦੋਂ ਸੁਨਾਮੀ ਆਈ ਤਾਮਿਲਨਾਡੂ ਦੇ ਵਿੱਚ, ਜਿੱਥੇ ਕੋਈ ਵੋਟਾਂ ਦਾ ਸਰੋਕਾਰ ਨਹੀਂ ਇਹਨਾਂ ਦਾ, ਨਾ ਕੋਈ ਉੱਥੋਂ ਵੋਟ ਲੈਣੀ ਹੈ, ਨਾ ਕਿਸੇ ਦੀ ਜਾਣ ਨਾ ਪਛਾਣ, ਪਹਿਚਾਣ ਸੀ ਸਿਰਫ ਇਨਸਾਨੀਅਤ ਦੀ। ਇਨਸਾਨੀਅਤ ਦੇ ਨਾਤੇ ਇਸ ਪਰਿਵਾਰ ਨੇ ਉਹ ਸਮਿਆਂ ਦੇ ਵਿੱਚ ਉੱਥੇ ਜਾ ਕੇ ਪੰਜ ਕਰੋੜ ਤੋਂ ਉੱਪਰ ਦੀ, ਪੰਜ ਕਰੋੜ ਅੱਸੀ ਲੱਖ ਦੀ ਰਾਸ਼ੀ ਉੱਥੇ ਖਰਚੀ। ਇੱਥੋਂ ਟ੍ਰੇਨ ਭਰ ਕੇ ਗਈ, ਸੈਂਕੜੇ ਬੰਦਿਆਂ ਨੂੰ ਨਾਲ ਲੈ ਕੇ ਗਏ, ਉੱਥੇ ਜਾ ਕੇ ਸੇਵਾ ਕੀਤੀ ਇਸ ਪਰਿਵਾਰ ਨੇ। ਜੇ ਦੂਸਰੀ ਗੱਲ ਕਰੀਏ, ਜਦੋਂ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਨੂੰ ਆਪਾਂ ਸਾਰੇ ਪੰਜਾਬੀ ਕਿਸਾਨ, ਪੰਜਾਬੀ ਜਿਹੜੇ ਮਜ਼ਦੂਰ ਵੀ ਸੰਕਟ ਸੀ, ਆਪਾਂ ਜਦੋਂ ਉੱਥੇ ਜਾ ਕੇ ਧਰਨਾ ਲਗਾਇਆ ਦਿੱਲੀ ਦੀਆਂ ਬਰੂਹਾਂ ਤੇ, ਤਾਂ ਇਸ ਪਰਿਵਾਰ ਨੇ ਉੱਥੇ ਵੀ ਇੱਕ ਕੈਂਪ ਦੇ ਤਰ੍ਹਾਂ ਲੰਗਰ ਚਲਾਤਾ। ਹਜ਼ਾਰਾਂ ਹੀ ਕਿਸਾਨ ਉੱਥੇ ਠਹਿਰ ਸਕਦੇ ਸੀ, ਪੂਰੀ ਸੁਵਿਧਾ, ਵਾਟਰਪ੍ਰੂਫ ਟੈਂਟ ਤੱਕ ਲਗਾਤੇ, ਲੰਗਰ ਚੌਵੀ ਘੰਟੇ ਚੱਲਦਾ ਸੀ ਉੱਥੇ। ਬੜੇ ਬੜੇ ਕਿਸਾਨ ਲੀਡਰ ਵੀ ਉੱਥੇ ਰੁਕਦੇ ਸੀ ਵੀ ਹਾਂ ਯਾਰ, ਤੇ ਉੱਥੇ ਵੀ ਕੋਈ ਵੋਟਾਂ ਦਾ ਕੋਈ ਸਰੋਕਾਰ ਨਹੀਂ ਸੀ। ਇਸ ਕਰਕੇ ਮੈਂ ਦੱਸ ਰਿਹਾ ਵੀ ਰਾਜਨੀਤੀ ਆਪਣੀ ਜਗ੍ਹਾ, ਸਮਾਜ ਸੇਵਾ ਆਪਣੀ ਜਗ੍ਹਾ। ਬਹੁਤ ਸਾਰੇ ਕੰਮ, ਖਿਡਾਰੀਆਂ ਨੂੰ ਮਾਨ ਸਨਮਾਨ ਦੇਣ ਦੀ ਗੱਲ ਹੋਵੇ ਲੱਖਾਂ ਦੇ ਵਿੱਚ, ਜਾਂ ਵਿੱਦਿਅਕ ਅਦਾਰਿਆਂ ਦੀ ਗੱਲ ਹੋਵੇ। ਜੇ ਗੱਲ ਕਰੀਏ ਜਦੋਂ ਬਾਦਲ ਸਰਕਾਰ ਦੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਇੱਕ ਵੱਡਾ ਅਦਾਰਾ ਜਿਹੜਾ ਉਸ ਸਮੇਂ ਦੇ ਵਿੱਚ ਬਾਦਲ ਸਾਹਿਬ ਨੇ ਕਿਹਾ ਵੀ ਉਹ ਬੰਦ ਹੋਣ ਵਾਲਾ ਹੈ ਫੰਡਾਂ ਦੀ ਘਾਟ ਕਰਕੇ, ਤਾਂ ਇਸੇ ਪਰਿਵਾਰ ਨੇ ਇੱਕ ਚੈੱਕ ਜਿਹੜਾ ਭਰਿਆ ਵੀ ਹੋਇਆ ਨਹੀਂ ਸੀ, ਬਾਦਲ ਸਾਹਿਬ ਨੂੰ ਕਿਹਾ ਵੀ ਜਿੰਨੇ ਦਾ ਭਰਨਾ ਭਰ ਲਓ, ਪਰ ਸਾਡੇ ਗੁਰੂ ਦੇ ਨਾਂ ਤੇ ਜਿਹੜਾ ਇਹ ਵਿੱਦਿਅਕ ਅਦਾਰਾ ਚੱਲਦਾ ਬੰਦ ਨਹੀਂ ਹੋਣਾ ਚਾਹੀਦਾ। ਅੱਜ ਉਹ ਚੜ੍ਹਦੀ ਕਲਾ 'ਚ ਹੈ। ਬਹੁਤ ਹੀ ਐਸੀਆਂ ਉਦਾਹਰਨਾਂ ਨੇ ਜਿੱਥੇ ਇਸ ਪਰਿਵਾਰ ਨੇ ਸਮਾਜ ਸੇਵਾ ਦੇ ਵਿੱਚ ਝੰਡੇ ਬੁਲੰਦ ਕੀਤੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ।
ਤੇ ਅੱਜ ਉਸ ਮਹਾਨ ਸ਼ਖਸੀਅਤ ਬਾਪੂ ਕਰਤਾਰ ਸਿੰਘ ਜੀ ਧਾਲੀਵਾਲ, ਜਿਨ੍ਹਾਂ ਦੀ ਅਠਾਈਵੀਂ ਬਰਸੀ ਸਮਾਗਮ ਅੱਜ ਮਨਾਇਆ ਗਿਆ, ਉਹਦੇ ਵਿੱਚ ਸਾਰਿਆਂ ਨੇ ਆ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਆ, ਚਾਹੇ ਰਾਜਨੀਤਿਕ ਬੰਦੇ ਹੋਣ ਜਾਂ ਧਾਰਮਿਕ ਸ਼ਖਸੀਅਤਾਂ ਹੋਣ, ਜਿਨ੍ਹਾਂ ਦੇ ਵਿੱਚ ਮੈਂ ਗੱਲਬਾਤ ਕਰ ਚੁੱਕਿਆ। ਬਾਬਾ ਜੀ ਨੇ ਬਹੁਤ ਹੀ ਸਮਾਂ ਪਰਿਵਾਰ 'ਚ ਗੁਜ਼ਾਰਿਆ, ਸੰਗਤ 'ਚ ਗੁਜ਼ਾਰਿਆ, ਉਹਨਾਂ ਦਾ ਵੀ ਇਸ ਪਰਿਵਾਰ ਵੱਲੋਂ ਕੋਟਨ ਕੋਟ ਧੰਨਵਾਦ ਕੀਤਾ ਗਿਆ। ਸ਼ਰਧਾਂਜਲੀ ਸਮਾਗਮ ਦੇ ਵਿੱਚ ਜਿੱਥੇ ਵੱਡੇ ਵੱਡੇ ਲੀਡਰਾਂ ਨੇ ਬਾਪੂ ਜੀ ਬਾਰੇ ਗੱਲਬਾਤ ਕੀਤੀ, ਪਰਿਵਾਰ ਬਾਰੇ ਗੱਲਬਾਤ ਕੀਤੀ, ਮਤਲਬ ਇਲਾਕਾ ਕੀ ਦੂਰੋਂ ਦੂਰੋਂ ਸੰਗਤ ਆਈ, ਹਜ਼ਾਰਾਂ ਹੀ ਲੋਕ ਉੱਥੇ ਪਹੁੰਚੇ। ਪੰਡਾਲ ਵੀ ਛੋਟਾ ਪੈ ਗਿਆ ਸੀ, ਇੰਨੀ ਸੰਗਤ ਸੀ, ਗੱਡੀਆਂ ਖੜਾਉਣ ਨੂੰ ਜਗ੍ਹਾ ਘੱਟ ਹੋ ਗਈ। ਜਦੋਂ ਝਾਤ ਮਾਰਦੇ ਆ ਤਾਂ ਵੀ ਇੰਨੇ ਲੋਕ ਨੇ ਜਿਹੜੇ ਪਰਿਵਾਰ ਨੂੰ ਪਿਆਰ ਕਰਦੇ ਨੇ। ਪਰ ਇੱਥੋਂ ਪਤਾ ਲੱਗਦਾ ਪਰਿਵਾਰ ਦੀ ਸ਼ਖਸੀਅਤ ਦਾ, ਬਾਪੂ ਜੀ ਦੀ ਸ਼ਖਸੀਅਤ ਦਾ, ਕਿਉਂਕਿ ਉਦੋਂ ਤੋਂ ਲੈ ਕੇ ਅੱਜ ਤੱਕ ਪਰਿਵਾਰ ਹੈ ਜਿਹੜਾ ਸਮਾਜ ਸੇਵਾ ਨਾਲ ਜੁੜਿਆ ਹੋਇਆ। ਇਸ ਕਰਕੇ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਰੇ ਆਏ, ਉਹ ਭਾਵੇਂ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਪਰ ਪਰਿਵਾਰ ਦੇ ਨਾਲ ਦਿਲੋਂ ਜੁੜੇ ਹੋਣ ਕਰਕੇ ਸਾਰੇ ਲੋਕਾਂ ਨੇ ਸਤਿਕਾਰ ਕੀਤਾ, ਇਸ ਬਰਸੀ ਦੇ ਵਿੱਚ ਪਹੁੰਚੇ ਨੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕੀਰਤਨ ਸਮਾਗਮ ਹੋ ਰਿਹਾ, ਹਜ਼ਾਰਾਂ ਲੋਕ ਬੈਠੇ ਨੇ, ਬਾਬਾ ਜੀ ਬੈਠੇ ਨੇ, ਕਿੰਨਾ ਸਮਾਂ ਸੰਗਤ ਨੂੰ ਦਿੱਤਾ। ਤੇ ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਹੇ ਪ੍ਰਮਾਤਮਾ, ਤੇ ਇਸੇ ਤਰ੍ਹਾਂ ਪਰਿਵਾਰ ਤਰੱਕੀ ਕਰਦਾ ਰਹੇ ਤੇ ਸਮਾਜ ਸੇਵਾ ਦੇ ਵਿੱਚ ਜਿਹੜੀਆਂ ਨਵੀਆਂ-ਨਵੀਆਂ ਪਲਾਂਘਾਂ ਇਹ ਪਰਿਵਾਰ ਪੁੱਟਦਾ ਰਹੇ। ਇੱਕ ਗੱਲ ਮੈਂ ਹੋਰ ਅਖੀਰ 'ਚ ਦੱਸਣੀ ਚਾਹੁੰਦਾ, ਪ੍ਰਸ਼ਾਸਨਿਕ ਅਧਿਕਾਰੀ ਉਚੇਚੇ ਤੌਰ ਤੇ ਸਾਰਿਆਂ ਨੇ ਬਹੁਤ ਵਧੀਆ ਆ ਕੇ ਡਿਊਟੀਆਂ ਵੀ ਕਈਆਂ ਨੇ ਨਿਭਾਈਆਂ ਤੇ ਆ ਕੇ ਪਰਿਵਾਰ 'ਚ ਹਾਜ਼ਰੀ ਵੀ ਲਵਾਈ। ਤੇ ਜੇ ਨਾਮ ਲਈਏ ਤਾਂ ਫਿਰ ਕਈ, ਜੇ ਕੋਈ ਰਹਿ ਗਿਆ ਤਾਂ ਫਿਰ ਗੁੱਸਾ ਕਰਦਾ। ਇਸ ਕਰਕੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੋਂ ਵੱਡੀ ਮੈਂ ਇੱਕ ਗੱਲ ਜਿਹੜੀ ਹੁਣ ਦੱਸਣ ਲੱਗਿਆ ਉਹ ਇਹ ਆ ਕਿ ਇਸ ਸਮੇਂ ਦੇ ਵਿੱਚ ਇੱਕ ਪਰਿਵਾਰ ਦੇ ਉੱਤੇ ਬੁੱਕ ਲਿਖੀ ਗਈ ਹੈ, ਜਿਹੜੀ ਕਿ ਯੂ ਐਸ ਏ ਦੇ ਵਿੱਚੋਂ ਮਨੀਸ਼ ਮੀਡੀਆ ਹੈਗੇ ਆ, ਉਹਨਾਂ ਦੇ ਸੰਸਥਾਪਕ ਵੀ ਆਏ ਸੀ, ਉਚੇਚੇ ਤੌਰ ਤੇ ਆਏ। ਉਹ ਬੁੱਕ ਜਿਹੜੀ ਪਰਿਵਾਰ ਬਾਰੇ ਲਿਖੀ ਗਈ ਆ, ਤਾਂ ਜੋ ਲੋਕ ਨੇ ਜਿਹੜੇ ਉਹ ਪੋਜ਼ਿਟਿਵ ਮਾਈਂਡ ਵਾਲੇ ਬੁੱਕ ਨੂੰ ਪੜ੍ਹਨ ਵੀ। ਦੇਖੋ, ਇੱਕ ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਬੁੱਕ ਲਿਖੀਆਂ ਨੇ ਪੰਜਾਬੀਆਂ ਤੇ ਹੋਰ ਲੋਕਾਂ ਤੇ, ਜਿਨ੍ਹਾਂ ਨੇ ਮਤਲਬ ਵੱਡੀਆਂ ਪਲਾਂਘਾਂ ਪੁੱਟੀਆਂ ਨੇ, ਉਹ ਲੋਕਾਂ ਤੇ ਉਹ ਬੁੱਕ ਲਿਖੀ ਨੇ। ਨਰਿੰਦਰ ਮੋਦੀ ਸਾਹਿਬ ਤੇ ਬੁੱਕ ਲਿਖੀ ਹੈ ਪਿਛਲੇ ਦਿਨੀ, ਉਹ ਵੀ ਉੱਥੇ ਰਿਲੀਜ਼ ਹੋਈ ਸੀ ਯੂ ਐਸ ਏ ਦੇ ਵਿੱਚ। ਤੇ ਅੱਜ ਇਸ ਪਰਿਵਾਰ ਦੇ ਉੱਤੇ ਜਿਹੜੀ ਬੁੱਕ ਲਿਖੀ ਗਈ ਹੈ, ਉਹ ਬੁੱਕ ਨੂੰ ਵੀ ਬਾਬਾ ਜੀ ਨੇ ਉੱਥੇ ਰਿਲੀਜ਼ ਕੀਤਾ ਤੇ ਪਰਿਵਾਰ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ। ਤੇ ਮਨੀਸ਼ ਮੀਡੀਆ ਵੱਲੋਂ ਜਿਹੜੇ ਯੂ ਐਸ ਏ, ਕੈਨੇਡਾ ਤੇ ਇੱਥੇ ਰਾਜਸਥਾਨ ਦੇ ਵਿੱਚ ਉਹਨਾਂ ਦਾ ਦਫ਼ਤਰ ਹੈ, ਉਹ ਬੁੱਕ ਨੂੰ ਜੇ ਤੁਸੀਂ ਪੜ੍ਹੋਗੇ ਕਿਸ ਤਰ੍ਹਾਂ ਇਸ ਪਰਿਵਾਰ ਨੇ ਮਿਹਨਤ ਕਰਕੇ ਆਪਣਾ ਐਡਾ ਵੱਡਾ ਮਕਾਮ ਬਣਾਇਆ। ਇਸ ਮੌਕੇ ਤੇ ਜੇ ਗੱਲ ਕਰੀਏ ਸਰਦਾਰ ਦਰਸ਼ਨ ਸਿੰਘ ਧਾਲੀਵਾਲ, ਸਰਦਾਰ ਸੁਰਜੀਤ ਸਿੰਘ ਰਖੜਾ ਤੇ ਚਰਨਜੀਤ ਸਿੰਘ ਧਾਲੀਵਾਲ ਤੇ ਉਹਨਾਂ ਦੇ ਚਚੇਰੇ ਭਰਾ ਰਣਧੀਰ ਸਿੰਘ ਰਖੜਾ, ਇਹਨਾਂ ਸਾਰਿਆਂ ਨੇ ਸੰਗਤ ਦਾ, ਆਈ ਹੋਈ ਸੰਗਤ ਦਾ, ਬਾਬਾ ਜੀ ਦਾ, ਸਭ ਦਾ ਧੰਨਵਾਦ ਕੀਤਾ ਤੇ ਪ੍ਰਮਾਤਮਾ ਦਾ ਸ਼ੁਕਰੀਆ ਅਦਾ ਕੀਤਾ ਵੀ ਹੇ ਪ੍ਰਮਾਤਮਾ, ਸਭ ਨੂੰ ਚੜ੍ਹਦੀ ਕਲਾ 'ਚ ਰੱਖੀ।